ਔਰ ਅੱਜ ਦੇ ਇਸ ਧਰਨੇ ਦੇ ਵਿੱਚ ਅਸੀਂ ਸਾਰੇ ਲੋਕ ਜਿਹੜੀ ਆ ਜ਼ਮੀਨ ਨੂੰ ਅਕਵਾਇਰ ਕਰਨ ਦਾ
ਬਹਿ ਕੇ ਬਣਾ ਲਓ, ਬਹਿ ਕੇ ਬਣਾ ਲਓ।
ਜਿਹੜਾ ਇਹ ਜ਼ਮੀਨ ਨੂੰ ਅਕਵਾਇਰ ਕਰਨ ਦਾ ਜਿਹੜਾ ਸਿਲਸਿਲਾ ਹੈ, ਜਿਹਦੇ ਵਾਸਤੇ ਦਿੱਲੀ ਦੀ ਸਰਕਾਰ, ਜਿਹੜੀ ਪੁਰਾਣੀ ਸਰਕਾਰ ਤੇ Punjab ਦੀ ਸਰਕਾਰ ਨੇ ਮਿਲ ਕੇ ਤਾਣਾ ਬਾਣਾ ਰਚਿਆ ਗਿਆ, ਅਸੀਂ ਸਾਰੇ ਉਹਦੇ ਵਿਰੋਧ ਦੇ ਵਿੱਚ, ਉਹਦੀ ਖਿਲਾਫਤ ਦੇ ਵਿੱਚ ਅਸੀਂ ਇੱਥੇ ਆਏ ਹਾਂ, ਸਾਰੇ ਲੋਕ ਤੇ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ। ਸੋ ਮੈਂ ਗੱਲ ਕਰਨ ਤੋਂ ਪਹਿਲਾਂ ਦੋ ਤਿੰਨ ਨਾਅਰੇ ਬੁਲੰਦ ਕਰਨਾ ਚਾਹੁੰਦਾ ਔਰ ਸਾਰੇ ਮਾਈ ਭਾਈ ਜਿੰਨੇ ਤੁਸੀਂ ਇੱਥੇ ਆਏ ਹੋ, ਮੈਨੂੰ ਲੱਗਦਾ ਜਦੋਂ ਤੁਸੀਂ ਧਰਨੇ 'ਚ ਸ਼ਮੂਲੀਅਤ ਕਰਦੇ ਹੋ ਜਾਂ ਤੁਸੀਂ ਰੋਸ ਪ੍ਰਗਟਾਵਾ ਕਰਦੇ ਹੋ, ਔਰ ਜਦੋਂ ਧਰਨੇ 'ਚ ਆ ਹੀ ਗਏ, ਫਿਰ ਉਹਨੂੰ ਧਰਨੇ ਦਾ ਮੁਕੰਮਲ ਰੂਪ ਦੇ ਕੇ ਇੱਕ ਆਵਾਜ਼ ਦੇ ਵਿੱਚ ਆਵਾਜ਼ ਹੋਣੀ ਚਾਹੀਦੀ ਹੈ, ਨਾ ਕਿ ਗੱਲਾਂ ਬਾਤਾਂ ਇੱਧਰ ਉੱਧਰ ਕਰਦੇ ਰਹੋ। ਕਿਉਂਕਿ ਮੈਂ ਸੁਣ ਰਿਹਾ ਸੀ, ਮੇਰੇ ਤੋਂ ਇੱਕ ਬੁਲਾਰੇ ਤੋਂ ਪਹਿਲਾਂ ਬੁਲਾਰੇ ਬੋਲੇ ਸਨ ਜਿਹੜੇ ਸਰਦਾਰ ਜੀ, ਉਹ ਅੰਕੜੇ ਪੇਸ਼ ਕਰ ਰਹੇ ਸਨ ਸੁਖਪਾਲ ਸਿੰਘ ਜੀ, ਔਰ ਜਿਸ ਪ੍ਰਕਾਰ ਉਹਨਾਂ ਨੇ ਵਿਸਤਾਰਪੂਰਵਕ ਦੱਸਿਆ ਕਿ ਪ੍ਰਤੀ ਏਕੜ ਕਿਸਾਨ ਦਾ, ਮਜ਼ਦੂਰ ਦਾ ਤੇ Punjab ਦਾ ਤੇ ਇਨਕਮ ਦਾ ਕੀ ਨੁਕਸਾਨ ਹੋਣ ਵਾਲਾ ਹੈ, ਮੈਨੂੰ ਲੱਗਦਾ ਇਹੋ ਜਿਹੀਆਂ ਗੱਲਾਂ ਬੁਲਾਰਿਆਂ ਤੋਂ ਵਿਸਤਾਰਪੂਰਵਕ ਸਮਝਣੀਆਂ ਚਾਹੀਦੀਆਂ, ਤਾਂ ਜੋ ਅੱਜ ਦਾ ਜਿਹੜਾ ਇਹ 2-4 ਹਜ਼ਾਰ ਬੰਦਾ ਹੈ, ਇਹ ਗਾਂਹ ਜਾ ਕੇ ਪੰਜ ਪੰਜ ਬੰਦਿਆਂ ਨੂੰ ਜਾ ਕੇ ਕੰਨਾਂ ਦੇ ਵਿੱਚ ਦੱਸੇਗਾ ਕਿ ਸਾਡਾ ਨੁਕਸਾਨ ਕੀ ਹੋਣ ਵਾਲਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਇਸ ਧਰਨੇ 'ਚ ਗੰਭੀਰਤਾ ਦੇ ਨਾਲ ਸਾਨੂੰ ਵਿਚਾਰ ਸੁਣਨੇ ਚਾਹੀਦੇ ਆ ਸਾਰੇ ਬੁਲਾਰਿਆਂ ਦੇ, ਕਿਉਂਕਿ ਹਰੇਕ ਕੋਈ ਆਪਣੀ ਆਪਣੀ ਚੀਜ਼ ਹੈ। ਸੋ ਆਓ ਆਪਾਂ ਨਾਅਰੇ ਨਾਲ ਇਸ ਮੈਂ ਆਪਣੇ ਭਾਸ਼ਣ ਦੀ ਸ਼ੁਰੂਆਤ ਕਰਾਂ। ਕਿਸਾਨ ਮਾਰੂ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਦੀ ਸਰਕਾਰ ਮੁਰਦਾਬਾਦ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁਰਦਾਬਾਦ, ਕਿਸਾਨਾਂ ਦੀ ਜ਼ਮੀਨ ਖੋਹਣ ਵਾਲੀ ਸਰਕਾਰ ਮੁਰਦਾਬਾਦ, ਧੰਨਵਾਦ। ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਪੱਤਰਕਾਰਾਂ ਦੇ ਰਾਹੀਂ ਸਰਕਾਰ ਨੂੰ ਕਿ ਇਹ ਜ਼ਮੀਨ ਅਕਵਾਇਰ ਕਰਨ ਦੀ ਜ਼ਰੂਰਤ ਕਿਉਂ ਪਈ? ਜ਼ਮੀਨ ਅਕਵਾਇਰ ਹੁੰਦੀ ਆਈ ਹੈ, ਇਹ ਅੱਜ ਤੋਂ ਨਹੀਂ, ਇਹ ਸਦੀਆਂ ਤੋਂ ਪਹਿਲਾਂ ਅੰਗਰੇਜ਼ਾਂ ਦਾ ਇੱਕ ਰਾਜ ਬਣਿਆ ਸੀ। ਉਹ ਰਾਜ ਬਣਿਆ ਸੀ, ਐਕਟ ਬਣਿਆ ਸੀ 1894 ਵਿੱਚ, 94 ਵਿੱਚ ਕਾਨੂੰਨ ਬਣਿਆ ਸੀ, ਮਾਫੀ ਚਾਹੁੰਦਾ ਰਾਜ ਕਹਿਤਾ। ਇਹ 1894 ਚ ਇੱਕ ਐਕਟ ਬਣਿਆ ਸੀ, ਇਹ ਲਾਗੂ ਹੁੰਦਾ ਰਿਹਾ। ਜਿੱਥੇ ਜਿਹਦਾ ਜੀ ਕਰਦਾ ਸੀ ਸਰਕਾਰ ਦਾ, ਸਾਡੀ ਜ਼ਮੀਨ ਖੋਹ ਲਈ ਜਾਂਦੀ ਸੀ। ਸਾਨੂੰ ਦੱਸਿਆ ਨਹੀਂ ਜਾਂਦਾ ਸੀ, ਕੇਵਲ ਨੋਟੀਫਿਕੇਸ਼ਨ ਕਰਕੇ ਜ਼ਮੀਨ ਖੋਹਣ ਦੇ ਆਰਡਰ ਦੇ ਦਿੱਤੇ ਜਾਂਦੇ ਸਨ। ਤੇ ਉਹ 1894 ਦਾ ਕਾਨੂੰਨ ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਵਪਾਰੀਆਂ ਨੂੰ ਜ਼ਮੀਨਾਂ ਦਿੱਤੀਆਂ, ਸਰਕਾਰ ਸੇ ਦਿੱਤੀਆਂ, ਇੰਡਸਟਰੀ ਵਾਸਤੇ ਦਿੱਤੀਆਂ। ਜਿਸ ਕਿਸੇ ਰਾਜੇ ਬਾਬੂ ਦੀ ਚੱਲਦੀ ਸੀ, ਉਹਨੇ ਸਰਕਾਰ ਦੇ ਤਹਿਤ ਉਸ ਕਾਨੂੰਨ ਨੂੰ ਹੀ ਲਾਗੂ ਕਰਕੇ ਤੇ ਕਿਸਾਨਾਂ ਦੀ ਜ਼ਮੀਨ ਲੁੱਟ ਲਿਆ ਕਰਦੇ ਸੀ। ਨਾ ਤਾਂ ਕਿਸਾਨ ਉਦੋਂ ਪੜ੍ਹਿਆ ਸੀ ਤੇ ਨਾ ਕਿਸਾਨ ਨੂੰ ਇਸ ਪ੍ਰਕਾਰ ਦੀ ਕੋਈ ਜਾਣਕਾਰੀ ਸੀ। ਇਹ ਅੰਗਰੇਜ਼ਾਂ ਵੇਲੇ ਦਾ ਕਾਨੂੰਨ ਸੀਗਾ। ਫਿਰ ਇਸ ਕਾਨੂੰਨ ਦੇ ਵਿੱਚ ਤਬਦੀਲੀ ਆਈ। ਮੈਂ ਪੜ੍ਹਿਆ ਸੀ ਬੈਠਾ, 7 ਸਤੰਬਰ 2011 ਨੂੰ ਇਸ ਕਾਨੂੰਨ 'ਚ ਜਦੋਂ ਸਾਡਾ ਸਰਦਾਰ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ 2011 ਇਹ ਲੈਂਡ ਆਰਡੀਨੈਂਸ ਬਿੱਲ ਜਿਹੜਾ ਹੈ, ਉਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੁਬਾਰਾ ਪੇਸ਼ ਹੋਇਆ ਕਿ ਇਸ ਦਾ ਨਾਂ ਸੀਗਾ ਕਿ ਕਿਸਾਨਾਂ ਦਾ ਉੱਜੜਨ ਤੋਂ ਬਚਾਉਣਾ ਤੇ ਉਹਨਾਂ ਦਾ ਮੁੜ ਵਸੇਬਾ ਕਰਨਾ। ਇਸ।